ਹਾਂਜੀ, ਅੱਜ ਆ ਗਿਆ ਆਪਣਾ ਸਾਗ ਤੇ ਇਹਨਾਂ ਨੂੰ ਕੁਛ ਹੋਰ ਮਿਲਿਆ ਨਹੀਂ, ਮਤਲਬ ਪੇਟੀ ਦੇ ਵਿੱਚ ਹੀ ਪਾ ਲਿਆ। ਤੇ ਹੁਣ ਮੈਂ ਇਹਨੂੰ ਟੋਕਰੀ ਦੇ ਵਿੱਚ ਕੱਢ ਕੇ ਸਵਾਰਦੀ ਹਾਂ, ਮੰਜੇ 'ਤੇ ਰੱਖ ਕੇ ਆਪਾਂ ਸਵਾਰਾਂਗੇ। ਧਨੀਆ ਸਾਰਾ ਕੁਛ ਇਵੇਂ ਕਰਕੇ। ਆਹ ਮੂਲੀ ਤਾਂ ਮੇਰੇ ਕੋਲ ਇੱਕ ਪਹਿਲਾਂ ਪਈ ਸੀ, ਸ਼ਾਇਦ ਥੱਲੇ ਮੂਲੀਆਂ ਹੋਣਗੀਆਂ। ਆਪਾਂ ਹੁਣ ਸਵਾਰ ਕੇ ਰੱਖ ਦਾਂਗੇ ਤੇ ਸੁਬਾਹ ਬਣਾਵਾਂਗੇ, ਕਿਉਂਕਿ ਹੁਣ ਤਾਂ ਫਿਰ ਮੈਂ ਕੰਮ 'ਤੇ ਜਾਣਾ ਛੇ ਵਜੇ ਨੂੰ। ਹੁਣ ਆਈ ਸੀ ਹਜੇ, ਆ ਕੇ ਬਸ ਵੇਖਿਆ ਸਾਗ ਆਇਆ ਪਿਆ। ਮੈਂ ਕਿਹਾ ਮੈਂ ਕੱਢ ਕੇ ਰੱਖਦੀ ਹਾਂ ਤੇ ਫਿਰ ਰੈਸਟ ਕਰਕੇ ਫਿਰ ਸਵਾਰੂੰਗੀ ਤੇ ਕੱਲ੍ਹ ਨੂੰ ਸੁਬਾਹ ਆਪਾਂ ਬਣਾਵਾਂਗੇ। ਹਾਂਜੀ, ਹੁਣ ਮੈਂ ਉੱਠ ਖੜ੍ਹੀ ਸੀਗੀ ਕਿਉਂਕਿ ਸਾਗ ਸਵਾਰਨਾ ਕਰਕੇ ਪਹਿਲਾਂ ਮੈਂ ਉੱਠ ਖੜ੍ਹੀ, ਬਾਕੀ ਤਾਂ ਸਾਰੇ ਸੁੱਤੇ ਪਏ ਆ। ਤੇ ਹੁਣ ਮੈਂ ਨਾਲ ਤਾਂ ਚਾਹ ਕਰ ਲਈ, ਨਾਲ ਪੰਜੀਰੀ ਲੈ ਲਈ ਤੇ ਨਾਲ ਇੱਧਰ ਆਪਾਂ ਅੱਗ ਮਚਾ ਲਈ। ਹੁਣ ਇੱਥੇ ਬਹਿ ਕੇ ਨਾਲ ਮੈਂ ਚਾਹ ਪੀ ਲੂੰਗੀ ਤੇ ਬਾਅਦ 'ਚ ਆਪਾਂ ਸਾਗ ਨਾਲ ਤਾਂ ਸਵਾਰਦੇ ਹਾਂ, ਜਾਂ ਬਾਹਰ ਬਹਿ ਕੇ ਸਵਾਰ ਲੂੰ ਮੰਜੇ 'ਤੇ ਜਾਂ ਇੱਥੇ ਲਿਆਉਂਦੀ। ਜੀ ਮੈਂ ਕੋਟ ਵੀ ਪਾ ਲਿਆ, ਨਾਲੇ ਅੱਗ ਮਚਾਈ ਹੋਈ ਆ, ਹਜੇ ਸੇਕ ਜਿਹਾ ਨਹੀਂ ਚੜ੍ਹਿਆ ਗਾ ਕਿਉਂਕਿ ਠੰਡ ਕਾਫੀ ਜ਼ਿਆਦਾ ਵਾ ਤੇ ਇੱਕਦਮ ਹੀ ਠੰਡ ਪੈਣ ਲੱਗ ਗਈ। ਹੁਣ ਮੈਂ ਚਾਹ ਪੀ ਕੇ ਤੇ ਫਿਰ ਵੇਖਦੀ ਹਾਂ ਹੋਰ ਕੰਮ, ਕਿਉਂਕਿ ਫਿਰ ਸ਼ਾਮ ਨੂੰ ਮੈਂ ਫੇਰ ਜਾਣਾ ਵਾ। ਹਾਂਜੀ, ਮੈਂ ਬਾਹਰ ਹੀ ਆ ਗਈ। ਮੈਂ ਕਿਹਾ ਅੰਦਰ ਖਲਾਰਾ ਜਿਹਾ ਪਊਗਾ, ਕੋਈ ਜੀ ਜੰਤੂ ਜਿਹਾ ਨਾ ਹੋਵੇ ਫੇਰ ਅੰਦਰ ਮੈਂ ਕਿਹਾ ਵੜ ਜੂਗਾ, ਕਈ ਵਾਰ ਸਾਗ 'ਤੇ ਹੁੰਦਾ ਤੇਲਾ ਤੁਲਾ। ਤੇ ਦੇਖੋ ਜੀ ਕਿੰਨੀਆਂ ਵਧੀਆ ਗੰਦਲਾਂ ਟੋਕਰੀ 'ਚ ਕੱਢ ਲਈਆਂ ਤੇ ਪਾਲਕ ਆ, ਮੇਥੇ ਤਾਂ ਕਾਫੀ ਆਪਣੇ ਹੋ ਗਏ ਆ, ਹੁਣ ਤਾਂ ਫੁੱਲ ਕੱਢਦੇ ਹੁੰਦੇ। ਤੇ ਆਹ ਧਨੀਆ ਦੇਖੋ ਕਿੰਨਾ ਵਧੀਆ, ਆਹ ਮੇਥੀ ਦੀ ਗੁੱਟੀ ਆ, ਪਾਲਕ ਆ। ਹੁਣ ਮੈਂ ਥੋੜ੍ਹਾ ਥੋੜ੍ਹਾ ਕਰਕੇ ਇਹਨੂੰ ਸਵਾਰ ਲੈਂਦੀ ਇੱਥੇ ਬੈਠ ਕੇ ਮੰਜੇ 'ਤੇ। ਹਾਂਜੀ, ਹੁਣ ਮੈਂ ਮੂਹਰੇ ਟੋਕਰੀ ਆ ਗਈ, ਇੱਥੇ ਸਵਾਰਦੀ ਹਾਂ ਬੈਠ ਕੇ ਸਾਗ ਮੰਜੇ 'ਤੇ। ਧਨੀਆ ਤੇ ਮੇਥੀ ਆਪਾਂ ਰੱਖ ਦਿੰਦੇ ਹਾਂ ਬਾਅਦ 'ਚ, ਧਨੀਆ ਤਾਂ ਤੜਕੇ 'ਚ ਹੀ ਪਾਵਾਂਗੇ।
ਅੱਜ ਸੰਗਰਾਂਦ ਵੀ ਆ ਤੇ ਮੈਂ ਹੁਣ ਉਸ ਤੋਂ ਬਾਅਦ ਦੇਗ ਵੀ ਬਣਾਉਣੀ ਆ, ਅਰਦਾਸ ਕਰਨੀ ਆ। ਹਜੇ ਮੈਂ ਕਿਹਾ ਚੱਲ ਸਾਰੇ ਜਣੇ ਸੁੱਤੇ ਪਏ ਆ, ਕਿਉਂਕਿ ਮੈਂ ਹਮੇਸ਼ਾ ਸ਼ਾਮ ਨੂੰ ਹੀ ਅਰਦਾਸ ਕਰਦੀ ਹੁੰਦੀ ਹਾਂ। ਪਾਠ ਤਾਂ ਚਲੋ ਸੁਬਾਹ ਆਪਾਂ ਕਰੀਦਾ ਹੀ ਆ ਤੇ ਅਰਦਾਸ ਮੈਂ ਸ਼ਾਮ ਨੂੰ ਕਰਦੀ ਹੁੰਦੀ, ਕਿਉਂਕਿ ਨਾ ਅੱਜ ਤਾਂ ਚਲੋ ਸੰਡੇ ਆ, ਸਾਰੇ ਘਰੇ ਹੀ ਆ, ਤਾਂ ਹੀ ਇਹ ਸਾਗ ਤੋੜ ਕੇ ਲਿਆਏ ਤੇ ਨਹੀਂ ਫਿਰ ਮੈਨੂੰ ਇੱਦਾਂ ਹੁੰਦਾ ਵੀ ਚਲੋ ਸਾਰੇ ਜਾਣੇ ਸਕੂਲੋਂ, ਬੱਚੇ ਵੀ ਸਕੂਲ 'ਚੋਂ ਆ ਜਾਂਦੇ, ਇਹ ਵੀ ਕੰਮ ਤੋਂ ਆ ਜਾਂਦੇ ਆ ਤੇ ਚੱਲ ਜਦੋਂ ਕਈ ਵਾਰੀ ਨਹੀਂ ਵੀ ਹੁੰਦੇ ਹੈ ਨਾ ਘਰੇ ਤੇ ਬੱਚੇ ਤੇ ਅਸੀਂ ਸ਼ਾਮ ਨੂੰ ਫਿਰ ਅਰਦਾਸ ਕਰ ਦਿੰਦੇ ਹੁੰਦੇ ਹਾਂ ਦੇਗ ਬਣਾ ਕੇ, ਤੇ ਫਿਰ ਇਹ ਆ ਕੇ ਮੱਥਾ ਟੇਕ ਕੇ ਦੇਗ ਲੈ ਲੈਂਦੇ ਆ। ਹੁਣ ਮੈਂ ਬਣਾਉਂਗੀ ਕੜਾਹ ਪ੍ਰਸ਼ਾਦ ਦੀ ਦੇਗ। ਪਹਿਲਾਂ ਮੈਂ ਕਿਹਾ ਚਲੋ ਸਾਗ ਸਵਾਰ ਲਾਂ, ਹਜੇ ਟਾਈਮ ਪਿਆ ਸੀਗਾ, ਕਿਉਂਕਿ ਮੈਂ ਸੌਂ ਕੇ ਉੱਠ ਕੇ ਬਸ ਚਾਹ ਪੀ ਕੇ ਸਾਗ ਹੀ ਸਵਾਰਨ ਲੱਗ ਗਈ ਹਾਂ। ਹੁਣ ਉੱਧਰੋਂ ਅੱਗ ਮਚਾ ਕੇ ਰੱਖਤੀ ਆ ਭੱਠੀ 'ਚ। ਮੈਂ ਕਿਹਾ ਚਲੋ ਇੰਨੇ ਨਾਲ ਘਰ ਜਿਹਾ ਵੀ ਨਿੱਘਾ ਰਹੂਗਾ ਤੇ ਚਲੋ ਜਦੋਂ ਜਿਹੜਾ ਵੀ ਉੱਠ ਖੜਿਆ ਉੱਥੇ ਬੈਠ ਜਾਊਗਾ। ਸਾਗ ਵੀ ਹੁਣ ਫੇਰ ਲਾਵਾਂਗੀ ਦੂਹਰੀ ਵਾਰ। ਇਹ ਤਾਂ ਹੁਣ ਕਾਫੀ ਟਾਈਮ ਦੇ ਖਾਂਦੇ ਹਾਂ, ਹੁਣ ਵਿੱਚੋਂ ਪੱਕ ਜੇ ਗਿਆ, ਹੋਰ ਹੀ ਹੋ ਗਿਆ, ਕਹਿੰਦੇ ਸੀਗੇ ਵਿੱਚੋਂ ਖਰਾਬ ਜਿਹਾ ਵੀ ਹੋ ਗਿਆ, ਪਤਾ ਨਹੀਂ ਐਤਕੀ ਖਰਾਬ ਜਿਹੀ ਨਿਕਲੀ ਸਰ੍ਹੋਂ। ਵੈਸੇ ਤਾਂ ਬਹੁਤ ਖਾ ਲਿਆ ਸਾਗ ਤਾਂ ਅਸੀਂ ਬਹੁਤ ਟਾਈਮ ਦਾ ਖਾਂਦੇ ਹਾਂ। ਅਕਤੂਬਰ ਦੇ ਮੈਨੂੰ ਲੱਗਦਾ ਸਟਾਰਟਿੰਗ 'ਚ ਹੀ, ਪਹਿਲਾਂ ਤਾਂ ਅਗਸਤ 'ਚ ਦੂਜਾ ਆਪਣੇ ਘਰੇ ਲਾਇਆ ਹੋਇਆ ਸੀਗਾ ਬੱਲਾਂ ਦਾ, ਤੇ ਉਹ ਬਣਾ ਲੈਂਦੇ ਸੀਗੇ, ਉਹ ਹੈਗਾ ਹਜੇ ਵੀ। ਤੇ ਹੁਣ ਫਿਰ ਉੱਥੇ ਅਕਤੂਬਰ 'ਚ ਲੱਗ ਗਿਆ ਸੀ ਸਾਗ ਲੱਗਣ। ਅੱਜ ਉੱਧਰਲੇ ਘਰੋਂ ਵੀ ਕੋਈ ਨਹੀਂ ਆਏ, ਬਸ ਦੁਪਹਿਰੇ ਉੱਥੇ ਗਏ ਸੀਗੇ ਸਾਗ ਤੋੜ ਕੇ, ਇਹਨਾਂ ਦੇ ਨਾਲ ਹੀ ਉਹ ਆਪਦੇ ਵਾਸਤੇ ਲਿਆਏ ਸੀ ਸਮਾਨ, ਮੂਲੀਆਂ ਮਾਲੀਆਂ ਪੱਟ ਕੇ। ਤੇ ਮੈਂ ਤਾਂ ਕਿਹਾ ਚਲੋ ਕੋਈ ਨਾ ਕੋਈ ਆ ਗਿਆ ਤਾਂ ਮੈਂ ਲਾਉਂਗੀ ਨਾਲ, ਸਾਗ ਸਵਾਰ ਲਾਂਗੇ।
ਕੌਣ ਆ ਹਰਸ਼ਾਨ? ਅਸਲ ਖੜਕਾ ਜਿਹਾ ਹੋਇਆ, ਪਤਾ ਨਹੀਂ ਕਿੰਨੀ ਅੱਗ ਦਾ ਹੀ ਹੋਇਆ। ਉਹ ਤਾਂ ਹਰਸ਼ਾਨ ਆ ਗਿਆ ਉੱਠ ਕੇ। ਤੇ ਸੁੱਤੇ ਪਏ ਆ ਸਾਰੇ। ਹਰਸ਼ਾਨ ਆ ਗਿਆ ਸੀ ਉੱਠ ਕੇ ਤੇ ਮੈਂ ਕੱਪੜੇ ਲਾਹੁਣ ਲਾਤਾ ਤਨੀ ਤੋਂ। ਮੈਂ ਕਿਹਾ ਫਿਰ ਹੁਣ ਬੱਦਲਵਾਈ ਜਿਹੀ ਵੀ ਹੋਈ ਪਈ ਆ, ਦਿਨ ਛਿਪਿਆ ਪਿਆ ਤੇ ਫਿਰ ਤੇਲ ਪੈ ਜੂਗੀ ਕੱਪੜਿਆਂ 'ਤੇ। ਤੀਜਾ ਕੰਮ ਆ, ਜਿਹੜੇ ਤੌਲੀਏ ਆ ਉਹ ਸਾਰੇ ਬਾਥਰੂਮ 'ਚ ਟੰਗੇ ਆ ਤੇ ਮੈਟ ਬਾਥਰੂਮ ਵਾਲੇ ਬਾਥਰੂਮ 'ਚ ਰੱਖ ਦੇ ਪੁੱਤ, ਕਿਉਂਕਿ ਮੈਂ ਸਾਗ ਸਵਾਰ ਕੇ ਫਿਰ ਮੈਂ ਦੇਗ ਕੜਾਹ ਪ੍ਰਸ਼ਾਦ ਦੀ ਦੇਗ ਕਰ ਲੂੰ ਫਿਰ ਆਪਾਂ। ਹਾਂਜੀ, ਹੁਣ ਮੈਂ ਸਾਗ ਤਾਂ ਸਵਾਰ ਲਿਆ ਤੇ ਬਸ ਇੰਨਾ ਕੁ ਮੰਗਾਉਂਦੇ ਹੁੰਦੇ ਆ, ਕਿਉਂਕਿ ਹੁਣ ਉੱਧਰਲੇ ਤਾਂ ਮੁੰਡੇ ਆਪ ਬਣਾ ਲੈਂਦੇ ਆ ਤੇ ਹੁਣ ਫਿਰ ਮੈਂ ਆਪਦੇ ਜੋਗਾ ਹੀ, ਘਰ ਘਰ ਜੋਗਾ ਹੀ ਬਣਾਉਂਦੀ ਹੁੰਦੀ। ਵੈਸੇ ਵੀ ਸਾਡੇ ਦੋ ਤਿੰਨ ਦਿਨ ਫਿਰ ਵੀ ਲੰਘ ਜਾਂਦੇ ਆ, ਕਿਉਂਕਿ ਬੱਚੇ ਘੱਟ ਖਾਂਦੇ ਆ ਨਾ ਸਾਗ। ਤੇ ਸ਼ਾਨ ਨੂੰ ਕੱਪੜੇ ਲਾਹ ਕੇ ਹੁਣ ਇਹ ਪਾਪਾ ਦੇ ਸੀਗੇ ਕੰਮ ਵਾਲੇ ਤੇ ਉਹ ਥੱਲੇ ਪਾਏ ਸੀਗੇ ਤਣੀ 'ਤੇ, ਕਿਉਂਕਿ ਇਹ ਸੁਕਾਏ ਹੋਏ ਸੀਗੇ, ਸੁਕਾਉਣ 'ਤੇ ਲਾਏ ਹੋਏ ਸੀਗੇ, ਤਾਂ ਫਿਰ ਛੱਤ 'ਤੇ ਨਹੀਂ ਪਾਏ ਸੀਗੇ, ਇੱਥੇ ਰੱਖ ਗਿਆ। ਅਤੇ ਇਹ ਵੀ ਮੈਂ ਬਾਅਦ 'ਚ ਇਹਨਾਂ ਤੈਅ ਬਣਾਉਂਦੀ। ਹੁਣ ਮੈਂ ਪਹਿਲਾਂ ਮੇਥੀ ਸਵਾਰ ਲਾਂ। ਬਸ ਹੁਣ ਮੈਂ ਸਵਾਰ ਕੇ ਸਾਗ ਲਿਆਂਦਾ ਅੰਦਰ ਅਤੇ ਇਹ ਬਾਅਦ 'ਚ ਪੁੱਛਦੀ ਹਾਂ, ਜੇ ਇਹਨਾਂ ਦਾ ਟਾਈਮ ਲੱਗਾ ਤਾਂ ਇਹ ਵਿੱਚ ਬਾਅਦ 'ਚ ਮਸ਼ੀਨ ਨਾਲ ਕੱਟ ਦੇਣਗੇ, ਫਿਰ ਮੈਂ ਸੁਬਾਹ ਧਰ ਲੂੰਗੀ। ਸ਼ਾਨੂ ਹੁਣ ਆ ਗਿਆ ਇੱਥੇ ਅੱਗ ਕੋਲੇ, ਅੱਗ ਬੁਝ ਗਈ ਆ ਸ਼ਾਨੂ। ਆਹੀ ਲੱਕੜ ਕਿਵੇਂ ਲਾਈ ਸੀ ਸ਼ਾਨੂ? ਸ਼ਾਨੂ, ਲੱਕੜ ਆਈ ਲਾਈ ਦੀ ਹੁੰਦੀ ਆ। ਹਾਂਜੀ, ਹੁਣ ਮੈਂ ਦੇਗ ਤਿਆਰ ਕਰਨ ਲੱਗੀ, ਘਿਓ ਪਾ ਲਿਆ ਸੀ। ਵਾਹਿਗੁਰੂ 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 ਵਾਹਿਗੁਰੂ।
ਹਾਂਜੀ, ਹਾਂ, ਮੈਂ ਰੱਖ ਲਿਆ ਇੱਥੇ ਤੇ ਹੁਣ ਸਾਗ ਕੱਟਦੀ ਹਾਂ, ਕਿਉਂਕਿ ਮੇਰੇ ਕੋਲ ਟਾਈਮ ਪਿਆ ਸੀਗਾ।
Bro, I thought you were professional.
ਮੈਂ ਕਿਹਾ ਚਲੋ ਮੈਂ ਹੀ ਚੀਰ ਜਾਂਦੀ ਹਾਂ ਤੇ ਕੱਟਦੀ ਹਾਂ।
ਅੰਮਾ ਨੂੰ ਵੀ ਕੋਈ ਅੱਗ ਨਹੀਂ ਮਚਾਉਣੀ।
ਹਾਂ, ਲਾਉਂਦੀ ਹਾਂ ਇੱਕ ਜਾਣੇ ਨੂੰ ਨਾਲ।
ਤਾਂ ਤਾਂ ਮੈਨੂੰ ਕਹਿੰਦੀ ਸੀ
ਬੈਠੇ ਆ ਬੱਚੇ।
ਤੇ
ਚੱਲਣਾ ਹੈ ਨਾ।
ਨੋ ਜਰਜਾ ਮਿਲੋਨੀ ਆ ਕੀ?
ਬਾਥੂ ਵੀ ਵਿੱਚ ਹੈ ਨਾ, ਮੈਨੂੰ ਪਹਿਲਾਂ ਬਾਥੂ ਦਿਸੇ ਹੀ ਨਹੀਂ ਸੀ, ਫਿਰ ਬਾਅਦ ਚ ਦਿਸੇ।
ਅੱਛਾ,
ਇੱਕ ਜਾਣੇ ਨੂੰ ਆਉਣਾ ਪੈਣਾ ਬੱਚੇ।
ਕੀ ਕਰਨਾ ਘਰ
ਜਾ
ਇੱਕ ਇੱਕ ਜਾਣਾ ਰੋਗ ਲਾਊਗਾ ਤੇ ਇੱਕ ਜਾਣਾ ਫਿਰ ਅਸੀਂ ਆਏ, ਇੱਕ
ਆ ਕੇ?
ਜੱਬ।
ਰੋਗ ਤਾਂ ਉਦਾਂ ਹੀ ਨਹੀਂ ਹੋਣਾ ਫਿਰ।
ਜੇ ਮੈਂ ਆਇਆ, ਮੈਨੂੰ ਫਿਰ ਭਾਂਡੇ ਨਹੀਂ ਧੋਣੇ ਪੈਣੇ?
ਨਹੀਂ, ਜਾ ਭੱਜ।
ਭਾਂਡੇ ਫਿਰ ਮਸ਼ੀਨ ਚਲਾ ਦਾਂਗੇ, ਆ ਜਾ।
ਤੇ ਉਹ ਕੌਣ ਲਾਊ?
ਮੈਂ ਲਾ ਦੂੰਗੀ ਜਾਂਦੀ ਸੁਬਾਹ ਵੀ ਅੱਜ ਮੈਂ ਮਸ਼ੀਨ ਚ ਲਾਈ ਸੀ।
ਤੇ ਫਿਰ ਜਦ ਮਸ਼ੀਨ ਚ ਲਾ ਦੇ।
ਚਲ ਆ ਜਾ ਫਿਰ, ਸਾਗ ਚਲਾ ਦੇ ਪੁੱਤ ਬਣ ਕੇ।
ਕਿਵੇਂ ਲਾਈਦਾ?
ਆਹ ਨਾਲ ਆਹ ਲਾ ਤੇ ਉੱਤੇ ਨਾਲ ਪਾਲਕ ਧਰੀ ਚੱਲ, ਪਾਲਕ ਤੇ ਜਾਂ ਮੇਥੀ ਥੋੜੇ ਥੋੜੇ। ਇਹਨੂੰ ਗਾਂਹ ਨੂੰ ਕਰੀਏ, ਤੈਨੂੰ ਰੋਗ ਨਹੀਂ ਲਾਉਣਾ, ਚੱਲ ਲਾ ਕੇ ਦੇਖ ਜੇ ਤਾਂ ਲੱਗ ਗਿਆ।
ਮੈਨੂੰ ਨਹੀਂ ਚੱਲ।
ਇੱਥੇ ਬੈਠ ਕੇ ਤੂੰ ਉਹ ਕਰ। ਇਹ ਡੰਡੀ ਨਹੀਂ ਪਾਪਾ ਲਾਉਂਦੇ ਕਿ ਡੰਡੀ ਉਹ ਤੇ ਪਈ, ਉਹਦਾ ਨਾਟ ਵੀ ਆ ਗਿਆ ਮੈਨੂੰ। ਹੌਲੀ ਹੌਲੀ ਪੁੱਤ, ਹੌਲੀ ਹੌਲੀ। ਦੋ ਦਿਨ ਪਿਛਲੀ ਵਾਰ ਤੋਂ ਬਾਹਲਾ ਥੱਲੇ ਹੋ ਗਿਆ।
ਤੇ ਤੇਜ਼ ਨਹੀਂ ਗੀ।
ਇਹ ਡੰਡੀ ਪਾਪਾ ਨੂੰ ਕਹਿਣਾ ਸੀਗਾ ਵੀ ਉਹ ਆਹ ਡੰਡੀ ਦਾ ਹੈਗਾ।
ਉਹਨਾਂ ਨੇ।